ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਔਰੰਗਜ਼ੇਬ ਨੇ ਜ਼ੁਲਮਾਂ ਦੀ ਹੱਦ ਟਪਾਤੀ, ਧਰਤੀ ਮਾਤਾ ਨਿਰੰਕਾਰ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕਰਦੀ ਹੈ, ਐ ਨਿਰੰਕਾਰ, ਤੂੰ ਸੁੱਤਾ ਪਿਆ ਹੈ, ਮੇਰੇ ਤੇ ਖੂਨ ਦੀਆਂ ਨਦੀਆਂ ਵਗਦੀਆਂ ਨੇ। ਜੇ ਮੈਂ ਨਿਰੰਕਾਰ ਦੇ ਚਰਨਾਂ ਵਿੱਚ ਖੜੋ ਕੇ ਧਰਤੀ ਮਾਤਾ ਬੇਨਤੀਆਂ ਕਰਦੀ ਹੈ, ਉਹ ਸਮੇਂ ਦਾ ਸੀਨ ਭਜਨ ਸਿੰਘ ਭੈਣੀ ਬਾਗੇ ਵਾਲੇ ਦਾ, ਬੀਬੀਆਂ ਦਾ ਕਵੀਸ਼ਰੀ ਜਥਾ ਬੇਨਤੀ ਹੈ ਕਿਉਂ ਕਰਦਾ ਹੈ?
ਜ਼ੁਲਮਾਂ ਦੀ ਅਗਨੀ ਦੀ ਲਾਟ ਜਦ ਅੰਬਰ ਦੇ ਵੱਲ ਛੂਈ, ਅਕਾਲ ਪੁਰਖ ਅੱਗੇ ਧਰਤੀ ਮਾਤਾ ਜਾ ਕੇ ਰੋਈ। ਅਕਾਲ ਪੁਰਖ ਅੱਗੇ ਧਰਤੀ ਮਾਤਾ ਜਾ ਕੇ ਰੋਈ।
ਜ਼ੁਲਮਾਂ ਦੇ ਪੱਥਰਾਂ ਨੂੰ ਦਾਤਿਆ, ਦਿਲ ਤੇ ਕਿਵੇਂ ਸਹਾਰਾ, ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ। ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ।
ਮੇਰੇ ਤੇ ਕਹਿਰ ਵਰੇ ਲੱਗੀਆਂ, ਵਗਣ ਖੂਨ ਦੀਆਂ ਨਦੀਆਂ, ਇੱਕ ਪਲ ਵੀ ਦਾਤਾ ਜੀ ਲੱਗਦਾ ਜਿਵੇਂ ਬੀਤਦੀਆਂ ਸਦੀਆਂ। ਇੱਕ ਪਲ ਵੀ ਦਾਤਾ ਜੀ ਲੱਗਦਾ ਜਿਵੇਂ ਬੀਤਦੀਆਂ ਸਦੀਆਂ।
ਤੁਹਾਡੇ ਬਾਝੋਂ ਦਾਤਾ ਜੀ ਕੀਹਦੇ ਕੋਲ ਮੈਂ ਕਰਾਂ ਪੁਕਾਰਾਂ, ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ। ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ।
ਨਿਰਦੋਸ਼ੀ ਲੋਕਾਂ ਦੇ ਲੱਖਾਂ ਹੀ ਜਾਂਦੇ ਸੀਸ ਉਤਾਰੇ, ਤੁਹਾਡੇ ਬਾਝੋਂ ਦਾਤਾ ਜੀ ਬੇੜੀ ਲਾਊ ਕੌਣ ਕਿਨਾਰੇ। ਤੁਹਾਡੇ ਬਾਝੋਂ ਦਾਤਾ ਜੀ ਬੇੜੀ ਲਾਊ ਕੌਣ ਕਿਨਾਰੇ।
ਮੇਰੀ ਸੁਖੀ ਬਸੇ ਦੁਨੀਆ, ਆ ਜਾਣ ਮੇਰੇ ਉੱਤੇ ਬਹਾਰਾਂ, ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ। ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ।
ਪਿੰਡ ਭੈਣੀ ਵਾਲੇ ਦੀ ਦਾਤਾ ਜੀ, ਸੁਣ ਕੇ ਅਰਜ਼ੋਈ, ਤੁਸੀਂ ਭੇਜੋ ਧਰਤੀ ਤੇ ਉਹਦਾ ਬਲੀ ਸੂਰਮਾ ਕੋਈ। ਤੁਸੀਂ ਭੇਜੋ ਧਰਤੀ ਤੇ ਉਹਦਾ ਬਲੀ ਸੂਰਮਾ ਕੋਈ।
ਲੈ ਬਦਲੇ ਗਿਣ ਗਿਣ ਕੇ ਮਾਰ ਕੇ ਨੇਜੇ ਤੇ ਤਲਵਾਰਾਂ, ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ, ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ, ਮੈਨੂੰ ਸਾਜਣ ਵਾਲਿਆ ਤੂੰ ਲਵੇਂਗਾ ਕਦੋਂ ਮੇਰੀਆਂ ਸਾਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ।